ਟਾਈਮ ਦਸ ਵੱਜ ਗਏ ਆ ਤੇ ਰੈਡੀ ਹੋ ਗਏ ਆ ਤੇ ਹੁਣ ਚੱਲੇ ਆ ਸਲੂਨ ਤੇ। ਅੱਜ ਮਾਮਾ ਜੀ ਦੀ ਬੇਟੀ ਨੇ ਆਉਣਾ ਸੀਗਾ ਸਮੂਥਨਿੰਗ ਕਰਾਉਣ ਵਾਸਤੇ, ਭੈਣ ਸਾਡੀ ਨੇ, ਤੇ ਉਹਦਾ ਕਰਕੇ ਥੋੜਾ ਜਿਹਾ ਜਲਦੀ ਚੱਲੇ ਆ। ਉਹਨਾਂ ਨੂੰ ਮੈਂ ਟਾਈਮ ਦਿੱਤਾ ਸੀਗਾ ਦਸ ਕੁ ਵਜੇ ਦਾ, ਸਗੋਂ ਦਸ ਵੱਜ ਕੇ ਤੇ ਦਸ ਮਿੰਟ ਹੋ ਗਏ ਨੇ ਹੁਣ। ਲੱਗਦਾ ਦੀਦੀ ਹੋਣੀ ਵੀ ਨਹੀਂ ਅਜੇ ਆਏ ਵੀ, ਉਹਨਾਂ ਨੂੰ ਲੱਗ ਜਾਣੇ ਦਸ ਪੰਦਰਾਂ ਮਿੰਟ ਲੱਗਦੀ ਗੱਲ। ਇਹਦਾ ਮਤਲਬ ਅੱਜ ਮੈਂ ਹੀ ਟਾਈਮ ਨਾਲ ਆ ਗਿਆ ਵਾਂ। ਇਹਦਾ ਮਤਲਬ ਸਲੂਨ ਖੁੱਲਦਾ ਦਸ ਵੱਜ ਕੇ ਕੋਈ ਦਸ ਕੁ ਮਿੰਟ ਦੇ ਲਾਗੇ ਚਾਗੇ। ਚਲੋ ਕੋਈ ਨਹੀਂ, ਭਾਜੀ ਆ ਆਉਣ ਡੇ ਆ ਵੀ ਮਗਰੇ ਹੀ ਆ ਮੇਰੇ, ਖੋਲਣ ਲੱਗੇ ਬਸ। ਵੇਖ ਕਿਦਾਂ ਲੱਦੇ ਆ। ਸਵੇਰੇ ਮੈਂ ਮੁਲਾਜ਼ਮ ਨੂੰ ਦੱਸਦਾ ਵੀ ਤਿੰਨ ਜਣੇ ਬਹਿ ਕੇ ਆਉਂਦੇ, ਇਹਨਾਂ ਦਾ ਕਰੋ ਚਲਾਨ। Good morning. ਉਹ ਲੈ ਬਹਿਣ ਲੱਗਾ ਸੀ ਉਹਨੂੰ। ਕੀ ਹਾਲ ਜੀ ਭਾਜੀ? ਠੀਕ ਠਾਕ ਜੇ? ਹਾਂਜੀ, ਕੀ ਹਾਲ ਜੀ ਉਸਤਾਦ ਜੀ? ਸਤਿ ਸ਼੍ਰੀ ਅਕਾਲ। ਕਲਾਇੰਟ ਜ਼ਿਆਦਾ ਆ, ਡਰਾਇਰ ਆਪਣੇ ਕੋਲ ਘੱਟ ਗਏ ਨੇ, ਤੇ ਉਹ ਹੁਣ ਮੈਂ ਘਰੇ ਇੱਕ ਮੇਰੇ ਕੋਲ ਪਈ ਆ, ਉਹ ਲਿਆਉਣਾ ਆ। ਉਹਦਾ ਚਾਰ ਆਪਣੇ ਕੋਲ ਹੈਗੀਆਂ ਨੇ ਤੇ ਇੱਕ ਅੱਧੀ ਹੋਰ ਮੈਂ ਕਿਹਾ ਲੈ ਆਈਏ ਵੀ। ਹਾਂ ਤੇਰੀ ਰਜਾਈ ਤਿਆਰ ਹੋ ਗਿਆ ਸੋਨਾ? ਹੈਂ? ਅੱਛਾ ਬੋਲ, ਚਲੋ ਫਿਰ ਚੱਲੀਏ, ਛੇਤੀ ਕਰੋ। ਹੋ ਗਏ ਤਿਆਰ? ਸਤਿ ਸ਼੍ਰੀ ਅਕਾਲ ਸਵਾਗਤ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਤੇ ਡੈਡੀ ਨੇ ਲਵਾ ਲਿਆ ਦੰਦ, ਹੁਣੇ ਜੀ ਆਏ ਆ। ਡੈਡੀ ਜੀ ਐਨੂੰ ਵੇਖਿਓ, ਐ ਕਰੇ ਦੰਦ ਲਵਾ ਲਿਆ ਜੀ। ਬੜੇ ਅਜੀਬ ਜਿਹੇ ਲੱਗਦੇ ਯਾਰ ਇਹ ਤੇ। ਮੈਂ ਤੁਹਾਨੂੰ ਕਿਹਾ ਨਾ ਬੜੇ ਅਜੀਬ ਲੱਗਣੇ, ਵੇਖਿਆ ਜੀ ਉਹ ਅਜੀਬ ਜਿਹੇ ਲੱਗਦੇ ਹੁਣ ਬੜੇ। ਆਹ ਵੇਖੋ, ਉਹ ਬੁੱਲ ਬੰਦ ਕਰੋ ਇਦਾਂ ਨਾਰਮਲ ਨਾਰਮਲ ਹੀ। ਹਾਂ ਆਹੋ ਆਵੇ ਆਵੇ ਉਤਲੇ ਬੁੱਲ ਉਹਨਾਂ ਕੋ ਉੱਚੇ ਜਿਹੇ ਕੋ ਲੱਗਦੇ ਜਦੋਂ ਬੁੱਲ
ਇਹ ਤਾਂ ਲੱਗਣਾ ਹੀ ਹੈ, ਦੱਸ ਹੁਣ ਉਹਨੂੰ ਕੀ ਕਹਿਣਾ, ਲੱਗਣੇ ਜਿਹੜੇ ਇਹ ਤੇ ਗੱਲ।
ਐ ਐ ਕਰੋ। ਉਹ ਤੁਹਾਡਾ ਭਲਾ ਜੀ। ਓ ਇੱਥੇ ਰਹਿ ਤੂੰ, ਤੂੰ ਨਹੀਂ ਜਾਣਾ ਹਰਗੁਣ, ਆ ਜਾ, ਤੂੰ ਨਹੀਂ ਜਾਣਾ।
ਪਰੇ ਦੇ ਪਰੇ ਚੱਲ ਆ ਜਾ ਉੱਥੇ, ਝੂਟਾ ਲੈ, ਚੱਲ ਝੂਟਾ ਲੈ, ਝੂਟਾ ਲੈ।
ਲੈ ਓਏ ਇਹ ਐਵੇਂ ਝੂਠਾ ਰੋਣਾ ਇਹਦਾ ਮਤਲਬ ਫਿਰ, ਇਹਦਾ ਮਤਲਬ ਝੂਠਾ ਰੋਣਾ ਉਸ ਟਾਈਮ ਚੁੱਪ ਕਰਕੇ ਜਿਹੜੀ ਜਾ ਹੋ ਜਾਂਦੀ ਰਹਿ ਚੰਗਾ।
ਚੁੱਪ ਹੋ ਗਈ।
ਆਈ ਨਾ ਹੁਣ, ਬਾਏ। ਪਾਣੀ ਪੀਂਦਾ ਡੋਗੀ? ਹਾਂ ਅੱਛਾ, ਚੱਲਣ ਮਾਰਨਾ ਨੀ, ਪੀਣ ਦੋ ਕਾ ਪੀਲਾ ਪੀਲਾ। ਲੈ ਤੂੰ ਡਰਾਤਾ ਚਲ ਗਿਆ ਈ ਓ, ਤੂੰ ਡਰਾਤਾ ਨਾ ਤੇ ਚਲ ਗਿਆ ਉਹ। ਇੱਧਰ ਆ ਜਾ ਹੁਣ, ਉਹਨੇ ਪੈ ਜਾਣਾ ਤੈਨੂੰ। ਬਿੱਲੀ ਆ ਗਈ ਓ, ਬਿੱਲੀ ਆ ਗਈ ਓ। ਹਾਂ ਨੀ ਡਰਦੀ ਡਰਦੀ ਬਿੱਲੀ ਬੁੱਲੀ ਤੋਂ। ਬਿੱਲੀ ਨੇ ਆਣਾ ਓਏ। ਮਨ ਬਿੱਲੀ ਕਿੱਥੇ ਭਲਾ? ਕਿੱਥੇ ਆ? ਅੰਦਰੋਂ ਕੁੜੀ ਦਾ ਨਾਂ ਇਹਨੇ ਮਾਨੋ ਬਿੱਲੀ ਪਾਇਆ ਈ। ਕਿੱਥੇ ਆ? ਵੇਖ ਲਓ ਕਿ ਮੈਂ ਕਿਹਾ ਮਾਨੋ ਬਿੱਲੀ ਕਿੱਥੇ, ਕਹਿੰਦੀ ਉਹ ਅੰਦਰ ਆ।
ਇੱਥੇ ਕਿਤੇ ਬਣਦੇ ਕਹਿੰਦੇ ਲਿਫਾਫੇ, ਕਿੱਥੇ ਬਣਦੇ ਹੋਣਗੇ ਇੱਥੇ ਕਿਤੇ? ਹੈਂ, ਆਹ ਇੱਥੇ ਬਣਦੇ ਹੋਣੇ ਆ ਲਿਫਾਫੇ ਲੈਣ ਵਾਸਤੇ ਆਏ ਸਲੂਨ ਵਾਲੇ, ਥੋੜਾ ਫੈਂਸੀ ਜੇ। ਉਹ ਆਹ ਤੇ ਹੋਰ ਕੋ ਵੇਖਣ ਨੂੰ ਮਿਲ ਗਿਆ ਤੇ ਅੱਗੇ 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 ਹੀ ਆ। ਜਾਂਦੇ ਜਾਂਦੇ ਆ। ਪੁੱਛਣੇ ਪੈਣੇ ਹੁਣ ਇੱਥੋਂ ਕਿਤੇ ਹੈਂ।
ਉਹਦੇ ਪੁੱਛੀਏ ਨੂੰ।
ਆ ਇੱਥੇ ਪੁੱਛ ਗਏ ਕਿ ਆਹ ਵਾਲਾ ਲਿਫਾਫਾ ਮਿਲਦਾ, ਇਹ ਤੋਂ ਥੋੜਾ ਸਾਈਜ਼ ਛੋਟਾ। ਹਾਂਜੀ ਹਾਂਜੀ, ਆਹ ਸਾਈਜ਼ ਠੀਕ ਹੈ ਨਾ?
ਹੂੰ।
ਹਾਂ, ਆਹ ਸਹੀ ਹੈ। ਹਾਂ, ਆਹ ਕਰ ਦੋ, ਇਹ ਕਰ ਦੋ ਸਹੀ। ਇਹਨਾਂ ਚ ਨਾ ਕਲਾਇੰਟ ਨੂੰ ਨਾ ਸ਼ੈਂਪੂ ਪਾ ਕੇ ਦੇਣੇ ਦੇ, ਇਸ ਕਰਕੇ ਇਹ ਵਾਲੇ ਲਿਫਾਫੇ ਲਏ ਨੇ ਤੇ ਨਾਲ ਡਿਸਪੋਜ਼ਲ ਲੈ ਲਈ ਉਹ ਵਾਲੀਆਂ ਚਾਹ ਪੀਣ ਵਾਸਤੇ। ਹੋਰ ਰੱਖ, ਬਸ ਬਣ ਗਈ ਗੱਲ, ਓਕੇ ਹੋ ਗਿਆ।
ਠੀਕ ਜੇ।
ਡਿਸਪੋਜ਼ਲ ਜੇ ਵੀ ਲੈ ਲਏ, ਪਲੇਟਾਂ ਵੀ ਲੈ ਲਈਆਂ, ਕਦੇ ਨਾ ਕਦੇ ਕੋਈ ਨਾ ਕੋਈ ਚੀਜ਼ ਖਾਣੀ ਪੈ ਜਾਂਦੀ, ਮੈਗੀ ਸ਼ੈਗੀ ਵਗੈਰਾ। ਘੁਮਾਓ ਗੱਡੀ, ਚੱਲੀਏ। ਅਸੀਂ ਆਏ ਸ਼ੇਰਾਂ ਵਾਲੇ ਦਰਵਾਜ਼ੇ ਲਾਗੇ। ਲੋਕਾਂ ਲੋਕਾਂ ਆਖਣਾ ਇਹ ਚੱਕਰੀ ਫਿਰਦੇ ਰਹਿੰਦੇ ਆ, ਇਹਨਾਂ ਕੰਮ ਕੀ ਕਰਨਾ। ਆਹ ਜਾਣ ਦੋ। ਲੈ ਵੀ ਇੱਥੇ ਗ- ਗੱਡੀਆਂ ਕਿੰਨੀਆਂ ਲੱਗੀਆਂ ਨੇ, ਕਰੋ ਚੈੱਕ। ਇਹ ਸਭ ਭੂਸ਼ਣ ਦੁਕਾਨ ਤੇ ਗਏ ਹੋਏ, ਵੇਖ ਲਾ। ਹੈਂ, ਉੱਠ ਖਲੋਤੇ ਜੇ? ਹੈਂ, ਨੀਨੀ ਕਰ ਲਈ ਆ? ਨੀਨੀ ਕਰ ਲਈ ਆ? ਹੈਂ, ਨਿੱਕਾ ਜਿਹਾ ਮੂੰਹ ਹੀ ਚੀਜੀ ਖਾ ਖਾਧੀ, ਮੈਂ ਖਾਧੀ। ਉਹ ਪਹਿਲੇ ਵਾਲਾ ਜਿਹੜਾ ਨੀ ਲਿਆਂਦਾ ਡਿਫਿਊਜ਼ਰ, ਉਹ ਸੜ ਗਿਆ, ਖਰਾਬ ਹੋ ਗਿਆ। ਉਹ ਅੰਮ੍ਰਿਤਸਰ ਸਹੀ ਹੋਣ ਵਾਸਤੇ ਗਿਆ ਹੈ, ਉਹਨੇ ਚ ਰਾਹ ਚ ਲਾਇਆ। ਕੀ ਕੀ ਲਾਓ ਲਾ ਲਾਓ, ਕਿਚਨ ਦੀ ਲੱਗੇ ਸਫਾਈ ਕਰਨ ਸਾਰੇ ਜਾਣੇ। ਲੈ ਮੈਡਮ ਹੁਣ ਬੜੀ ਸਪੀਡ ਤੇ ਫੁਰਤੀ ਲੱਗੇ ਵੱਟਣ। ਕੋਚ ਸਾਹਿਬ ਮੂਹਰੇ ਹੋਇਆ
ਆ ਤੂੰ ਕੋਸਾ
ਆ ਕੋਚ ਸਾਹਿਬ। ਹੈਂ,
ਚਾਹ ਵੇਖੋ ਕੀ ਕੀ ਪਾਇਆ ਵੇਖੋ।
ਲੌਂਗ ਲਾਚੀ, ਓਨੀ ਪੱਤੀ ਨਹੀਂ ਜਿੰਨੀਆਂ ਲਾਚੀਆਂ ਦੇ ਹੱਡੀਆਂ ਵਿੱਚ। ਇਹ ਚਾਹੀਦੀ ਚਾਹੀਦੀ ਏ। ਹਾਂ ਹਾਂ, ਇਹ ਚਾਹੀਦੀ ਏ। ਲੈ ਲੈ ਵੀ ਹੁਣੇ ਜੀ ਆਪਣਾ ਮਾਲ ਆਇਆ ਸੀ, ਸਮਾਨ ਮੰਗਵਾਇਆ ਸੀਗਾ ਭਾਜੀ ਹੁਣਾਂ ਨੇ, ਤੇ ਉਹ ਡੇ ਡਿਸਪਲੇ ਕਰਨ ਡੇ ਹੁਣ ਵੀ ਲਾ ਦਈਏ ਇੱਕ ਵਾਰੀ ਪੂਰਾ। ਬਾਕੀ ਇੱਧਰ ਕਿਚਨ ਦੀ ਡਈ ਸਫਾਈ ਹੋਣ ਤੇ ਮੈਂ ਆਪਣਾ ਕੰਮ ਕਰਦਾ। ਇੱਥੇ ਪੱਖਾ ਹੁਣ ਚਿਰ ਟੰਗ ਦਈਏ, ਮੈਂ ਕਿਹਾ ਸਾੜ ਹੀ ਨਾ ਦੇ, ਪਾਣੀ ਪਾ ਕੇ ਮਗਰ ਪਿਆ ਵਾ ਉਹ। ਲੈ ਵੀ ਸਵੇਰ ਦੇ ਅਸੀਂ ਇੰਨਾ ਕੰਮ ਕਰਤਾ, ਪੱਖਾ ਲਾਤਾ ਬਸ। ਠੀਕ ਆ ਜੀ, ਓਕੇ ਹੋ ਗਿਆ ਕੰਮ। ਪਰ ਆਹ ਆਹ ਤਾਰ ਤਾਰ ਫਿਰ ਭਾਜੀ ਇੱਥੋਂ ਖੜਨੀ ਪੈਣੀ ਆਉਣ ਨੂੰ ਪਰਾਂ ਨੂੰ। ਚਲੋ ਕੋਈ ਨੀ, ਲੈ ਜਾਂਗੇ। ਬਸ ਹਾਮੀ ਭਰਦੇ ਨੇ ਬੜਾ ਆ ਜਾਊਗੇ ਕਿ ਬਸ ਕਹਿਤਾ ਤੇ ਜਾਂਦੇ ਨੀ ਜੇ। ਲੈ ਵੀ ਆ ਬੜੇ ਗਾਣੇ ਬਦਲਣ ਡਿਆ, ਬੜੇ ਚਿਰ ਦਾ ਵੇਖਣਾ ਦੇ ਤੇਰੀ ਤੇ ਪੰਜ ਕੁ ਮਿੰਟ ਵਹਾਂ ਵੱਜਣ ਦਿੰਦਾ।
ਅੱਗੇ ਕਹਿ ਕੇ ਗਿਆ, ਹੁਣ ਕਿਹੜਾ ਗਾਣਾ ਲਾ ਕੇ ਦਊ ਭਲਾ?
ਕਿਹੜਾ
ਉਹ ਦੱਸੀ ਤੂੰ ਬਦਲ ਗਈ।
ਕਿਹੜਾ ਗਾਣੇ ਬਦਲੀ ਜਾਂਦੇ ਭਾਜੀ ਇਹ ਤੇ ਬੜੇ ਚਿਰ ਦੇ,
ਇਹਦਾ ਡੀਜੇ ਹੋਣਾ ਚਾਹੀਦਾ ਇਹਨੂੰ ਤੇ ਰਾਜੇ ਨੂੰ।
ਚੁਣ ਚੁਣ ਕੇ ਗਾਣੇ ਲਾਉਂਦੇ।
ਕਹਿੰਦੇ ਉਹ ਲਾਉਣਾ ਹੁਣ ਸੈਡ Song ਲਾਉਣਾ ਵਾ।
ਹਾਂ,
ਬਦਲ ਗਈ ਸੌ ਵਾਰ।
ਬਦਲ ਗਈ ਸੌ ਵਾਰ, ਅਸੀਂ ਇੱਕ ਵਾਰ
ਸੈਡ ਤੋਂ
ਅਸੀਂ ਇੱਕ ਵਾਰ।
ਉਹ ਕਿਹੜਾ ਆਇਆ ਕਹੇ।
ਨਛੱਤਰ ਗਿੱਲ ਦਾ ਲਾਓ। ਉਹ ਜਦੋਂ ਬੰਦਾ ਮਰਦਾ ਤੇ ਗਾਣਾ ਨੀ ਲਾਉਂਦੇ,
ਇਹ ਤੋਂ ਚੰਗਾ ਹੋਇਆ ਫਿਰ ਕੀੜੇ ਪੈਣਗੇ।
ਮਰੇਂਗੇ ਸੱਪ ਲੜਕੇ ਆ। ਜਾਂ ਉਹ ਲਾ ਲਓ, ਮਿੱਤਰਾਂ ਦਾ ਵੱਜ ਜਾਣਾ ਪੌ ਪੌ। ਗਾਣੇ ਵਧੀਆ ਲਾਉਂਦੇ ਵੈਸੇ ਮੁੰਡੇ।
ਕਿੰਨੀ ਦੇਰ ਸੁਣਨਗੇ?
ਹਾਂ, ਕੋਟੀ ਪਾਲੀ ਮਿੰਟੋ ਮਿੰਟੀ ਵੇ, ਦੁਪਹਿਰੇ ਕੜਲ ਪੈ ਗਈ।
ਯਾਰ ਭਾਜੀ ਹਾਣਾ ਵਿੱਚ ਲਿਆ।
ਨੇ ਸੰਡੇ ਨਹੀਂ ਪਈ, ਨਹੀਂ ਪਈ। ਹਾਂ, ਸੰਡੇ ਭਾਜੀ, ਭਾਜੀ ਮੈਂ ਕਹਿਤਾ ਜੇ ਹੈ ਭਾਜੀ, ਮੈਂ ਕਹਿਣਾ, ਮੈਂ ਕਿਹਾ ਸੰਡੇ ਮੈਂ ਕਹਿਤਾ ਹੈ, ਨਹੀਂ ਪਈ ਭਰਾਵਾ।
ਹਾਂਜੀ ਹਾਂਜੀ। ਲੈ ਜਾਓਗੇ ਤਾਂ।
ਸਲੂਨ ਦਾ ਕੰਮ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਸੋਹਣਾ ਚੱਲੀ ਜਾਂਦਾ ਆ, ਬਸ ਚੱਲੀ ਚੱਲੀ ਜਾਂਦਾ, ਮਤਲਬ ਰੋਜੀ ਰੋਟੀ ਪਰਮਾਤਮਾ ਦੇਈ ਜਾਂਦਾ ਬੜੀ ਸੋਹਣੀ। ਤੇ ਹੁਣੇ ਅਜੇ ਘਰ ਪਹੁੰਚੇ ਆ। ਟਾਈਮ ਲਗਭਗ ਵੈਸੇ ਆਹ ਰੋਜ਼ ਦਾ ਨਾ ਇੱਕ ਟਾਈਮ ਹੋ ਹੀ ਜਾਂਦਾ ਹੈ, ਸਾਢੇ ਕੁ ਸੱਤ ਹੋਏ ਆ, ਸਾਢੇ ਸੱਤ ਅੱਠ ਇੱਦਾਂ ਵਾ ਟਾਈਮ ਹੋ ਜਾਂਦਾ। ਅੱਜ ਫਿਰ ਕਿਚਨ ਦੀ ਸਫਾਈ ਕਰਨ ਲੱਗ ਪਏ ਮਗਰ, ਉਹ ਕਰ ਕੁਰ ਦਿੱਤੀ ਹੈ ਸਫਾਈ। ਹੁਣ ਉੱਥੇ ਬਸ ਸਲੈਪਾਂ ਪਾਉਣ ਵਾਲੀਆਂ ਰਹਿ ਗਈਆਂ, ਉਹ ਪਾ ਲਾਂਗੇ ਹੁਣ ਕੱਲ੍ਹ ਨੂੰ ਤੇ ਓਕੇ ਹੋ ਜਾਣਾ ਕੰਮ। ਡੈਡੀ ਦੱਸ ਰਹੇ ਆ ਵੀ ਹਰਗੁਣ ਵਾਸਤੇ ਗਿਫਟ ਆਇਆ ਆ ਬੜੀ ਦੂਰੋਂ, ਤੇ ਉਹ ਆਪਾਂ ਦੇਖਦੇ ਬਸ ਇੱਕ ਦੋ ਮਿੰਟ ਦੇ ਵਿੱਚ। ਤੁਸੀਂ ਨੇ ਜੀ ਓਪਨ ਕਰਕੇ ਵੇਖਿਆ? ਵੇਖ ਲਿਆ ਤੁਸੀਂ ਕਿ ਨਹੀਂ? ਅਜੇ ਖੋਲ ਕੇ ਵੇਖਿਆ ਨਹੀਂ?
ਮੈਂ ਮੰਮੀ ਨੇ ਵੇਖਿਆ ਮੈਂ
ਅੱਛਾ, ਤੁਸੀਂ ਵੇਖਿਆ, ਠੀਕ ਠੀਕ ਠੀਕ।
ਹਰਗੁਣ ਦਾ ਗਿਫਟ।
ਦਿਖਾਓ, ਇਹ ਹਰਗੁਣ ਦਾ ਗਿਫਟ ਆਇਆ।
ਗਿਫਟ ਆਇਆ ਹਰਗੁਣ ਦਾ ਗਿਫਟ ਆਇਆ,
ਤੂੰ ਵੀ ਉੱਪਰ ਬਹਿ ਕੇ ਵੇਖ ਨਾ।
ਉੱਪਰ ਬਹਿ ਜਾ।
ਬੜਾ ਹੀ ਸੋਹਣਾ ਲੱਗੂਗਾ। ਆ ਆ ਆ ਗਲੇ ਚ ਪਾਉਣ ਵਾਸਤੇ ਹਰਗੁਣ।
ਆਹ ਕਿੱਡਾ ਸੋਹਣਾ ਹੈ,
ਵਾਓ, ਟੋਏ ਆ।
ਬਹੁਤ ਸੋਹਣਾ।
ਹੈਂ?
ਨਹੀਂ ਨਹੀਂ ਨਹੀਂ, ਆਹ ਨੇਲ ਹੀ ਹੈਗੇ ਹਨਾ, ਨੇਲ ਹਨਾ। ਹਾਂ, ਹੋਰ ਦਿਖਾਓ।
ਹਰਗੁਣ
ਆਈ ਹੋਰ ਸਕੈਚ, ਸਕੈਚ ਕਹਿੰਦੇ ਜਨਾਬ।
ਆ ਕਲਰ
ਅਜੇ ਇਹਨੂੰ ਖੋਲ ਕੇ ਨਾ ਤੇ ਇਹਨੇ ਸਭ ਕੰਧਾਂ ਭਰ ਦੇਣੀਆਂ ਜੇ, ਇਹਨੇ ਕੰਧਾਂ ਭਰ ਦੇਣੀਆਂ, ਇਹਨਾਂ ਨੂੰ ਖੋਲ ਕੇ ਦਿਓ ਅਜੇ।
ਹਾਂ ਕੈਚੇ ਵੀ ਇਹਨੇ ਘਰੇ
ਇਹ ਨਹੀਂ ਖੁੱਲਣੇ ਮੈਂ।
ਕਰਨਾ ਉਹ ਹਰਗੁਣ ਵੇ ਬੜਾ ਸੋਹਣਾ ਇਹ ਸੂਟ ਹੈ ਤੇਰਾ।
ਕਿੰਨਾ ਸੋਹਣਾ ਲੱਗਣ ਡਿਆ
ਆਏ ਓਏ, ਕਿੰਨਾ ਸੋਹਣਾ ਆ ਕੇ ਕਹਿਤਾ। ਵੇਖੋ ਜਿਹੜੇ ਇਹਨੂੰ ਸਿਖਾਉਣ ਵਾਸਤੇ ਆ ਵੀ ਡਰਾਇੰਗ ਕਰਨਾ ਉਹਦੇ। ਅੱਛਾ, ਆ ਇਹਨੇ ਪਾੜ ਦੇਣੀ, ਪਰਾਂ ਕਰ ਲਓ, ਪਰਾਂ ਕਰ ਲੈਣੇ, ਪਾੜ ਦੇਣੀ।
ਕਲਰ ਹੈਗੇ ਆ।
ਹਾਂ, ਉਹ ਦੂਜੀ ਵਿਖਾਓ ਨਾ, ਦੂਜੀ ਭਾਲੂਆਂ ਵਾਲੀ ਕਿਹੜੀ ਆ ਉਹ? ਆ ਵਿਖਾਓ ਨਾ। ਅੱਛਾ, ਡਰਾਇੰਗ ਹੀ ਹੈ ਵੀ, ਬਸ ਠੀਕ ਆ। ਅੱਛਾ, ਸਾਰੇ ਡਰਾਇੰਗ ਆ ਇਹ। ਅੱਛਾ, ਡਰਾਇੰਗ ਆ, ਠੀਕ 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 ਆ। ਇਹ ਬਣਾਇਆ ਕਰੂਗੀ ਨਾ ਇਹ।
ਇਹ ਹੋਣੀ ਆ।
ਰਾਜੇ ਨੂੰ ਵਿਖਾ ਦੇ, ਰਾਜੇ ਨੂੰ
ਨਹੀਂ, ਇਹ ਵੀ
ਹੂੰ, ਡਰਾਇੰਗ ਆ ਇਹ ਵੀ, ਇਹ ਵੀ ਡਰਾਇੰਗ ਹੀ ਆ।
ਸੋਹਣਾ। ਹਾਂ
ਕਲਰ ਕਰਿਆ ਕਰੂ ਹਰਗੁਣ।
ਆ ਮੰਮੀ, ਇਹ ਧਿਆਨ ਨਾਲ ਪਾੜਨਾ ਨਾ, ਫੜ ਕੇ ਰੱਖਿਓ।
ਹਾਈ,
ਆਵੇ
ਆਏ ਹਰਗੁਣ, ਇੱਧਰ ਵੇਖੋ।
ਕਿੱਡਾ ਸੋਹਣਾ ਸੋਹਣਾ
ਆਏ ਓਏ ਸੋਨਾ ਚੁੱਟੂ।
ਸਾਈਜ਼ ਵੀ ਪ੍ਰੋਪਰ ਜੋ।
ਐਡੇ ਬੜਾ।
ਹਾਂ, ਸਹੀ ਗੱਲ ਹੈ।
ਬਹੁਤ ਸੋਹਣਾ।
ਮੇਰਾ ਵਾ ਇਹ, ਮੇਰਾ ਵਾ, ਇਹ ਮੇਰਾ ਮੇਰਾ।
ਆ ਮੰਮਾ ਦਾ ਏ, ਮੰਮਾ ਦਾ, ਮੰਮਾ ਦਾ ਏ।
ਲਿਆਓ ਲਿਆਓ ਲਿਆਓ। ਚਲੋ ਮੇਰਾ ਮੈਂ ਪਾ ਲਿਆ।
ਹਾਂ ਆ ਵੇ ਆ
ਹਰਗੁਣ ਦਾ ਵਾ।
ਆ ਦਾਦੀ ਨੂੰ ਦਿਖਾ, ਦਾਦੀ ਨੂੰ ਜਾ ਕੇ।
ਦਾਦੀ ਨੂੰ ਦਿਖਾ ਦਿਓ, ਦਾਦੀ ਨੂੰ ਕਹੋ ਦਾਦੀ ਆ ਸੋਹਣਾ ਆ।
ਆ ਦਾਦੀ ਨੂੰ ਦਿਖਾ, ਕਹਿ ਦਾਦੀ।
ਦਾਦੀ ਨੂੰ ਕਹੋ, ਕਹੋ ਦਾਦੀ ਸੋਹਣਾ ਏ।
ਹਰਗੁਣ, ਉਹ ਤੇਰੀ ਪੈਨ ਵੀ ਉਹਨੇ ਭੇਜੀ, ਕਿੱਡੀ ਵਧੀਆ ਘੋੜੇ ਵਰਗੀ।
ਪੈਨਸਿਲ ਪੈਨਸਿਲ
ਹਾਂ,
ਪੈਨਸਲ ਨੂੰ ਕੰਨ ਤੋੜ ਦੇਣਾ, ਇਦਾਂ ਬੰਦ ਹੀ ਕਰ ਦੋ।
ਫੇਰ ਨਵਾਂ ਲੱਗੀ ਜਾਣਾ ਨਾ।
ਹਾਂ,
ਬੜਾ ਸੋਹਣਾ ਹੈ।
ਓਏ ਇਹ ਨਹੀਂ ਖੋਲਣਾ ਅਜੇ।
ਮੈਂ ਕਿਹਾ ਤੂੰ ਆਈ ਕਰ।
ਉਹ ਲੈ ਲਾਤਾ ਭਾਲੂ ਜਿਹਾ ਉੱਤੋਂ ਇਹਨੇ, ਲੈ ਉਹ ਲਾਤਾ ਭਾਲੂ ਜਿਹਾ, ਹੁਣੇ ਤੋੜਤਾ ਹੀ।
ਇਸ
ਲੈ ਲੱਗ ਜਾਣਾ ਫੇਰ ਉੱਪਰ ਲੱਗ ਜਾਣਾ।
ਇਹ ਨਹੀਂ ਆ ਏਦਾਂ ਲਾਈ ਲਾ ਦਿੰਦੀ।
ਆਈ ਹਰਗੁਣ।
ਲੈ ਆ ਆ ਰੱਖੋ ਇੱਥੇ ਸਲੂਨ ਤੇ।
ਆਹੋ, ਆ ਵੇਖ ਹਰਗੁਣ ਆਈ।
ਨਹੀਂ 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 ਨਹੀਂ, ਇਦਾਂ ਨਹੀਂ, ਇਦਾਂ ਨਹੀਂ।
ਉਸ ਤਰ੍ਹਾਂ ਹੀ ਉਹ ਖਾਣੀ ਆ।
ਹਾਂ, ਇੱਥੋਂ ਨੱਪਣਾ ਵਾ, ਹਾਂ ਇਦਾਂ ਇਦਾਂ। ਫੇਰ ਉਹ ਬਾਹਾਂ ਜੀਆਂ ਹਿਲਾਊਗਾ ਨਾ, ਬਾਹਾਂ ਫੇਰ ਹਿਲਾਊਗਾ ਆਪਣੀਆਂ।
ਦੋਨੋਂ ਸਾਈਡ ਨੂੰ। ਲੈ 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 ਲੈ।
ਮੰਮੀ ਵੀ ਦੇਖਣ ਦੇ ਆ
ਇੱਥੋਂ ਇੱਥੋਂ ਕਰੀਦਾ।
ਆ ਦੇਖਿਓ।
ਉਹ ਹਰਗੁਣ ਵੀ ਵੇਖ।
ਕਲਰ।
ਆ।
ਇਹ ਕਿਹੜਾ?
ਵਾਓ।
ਆਹ ਨੰਬਰ ਹੀ ਆਏ
ਵਾਓ, ਆਹ ਆ ਨਹੀਂ ਇਹ ਜੋੜਨੇ ਆ। ਆਹ ਮੈਂ ਸਮਝਿਆ ਗੱਲ, ਬੜੀ ਸੋਹਣੀ ਬਣਦੀ ਇਹ ਚੀਜ਼।
ਏ ਬੀ ਸੀ। ਸੋਹਣਾ।
ਹਾਂ, ਗਾੜੀ ਉਂਗਲ ਪਰ, ਹਾਂ ਤੋੜ ਦੇਣਾ ਇਹਨੇ, ਵੇਖੀ ਹੁਣੇ।
ਇੱਥੋਂ ਹਰਗੁਣ, ਇੱਥੋਂ ਐ
ਇੱਕੋ ਇੱਕੋ ਬਾਂਹ ਕੰਮ ਕਰਦੀ ਉਹਦੀ, ਇੱਕ ਇੱਕ ਬਾਂਹ ਨੂੰ ਉਹ ਹੋ ਗਿਆ ਵਾ, ਖਰਾਬ ਹੋ ਗਈ ਇੱਕ ਬਾਂਹ ਉਹਦੀ, ਖਰਾਬ ਹੋ ਗਈ ਆ।
ਖਲੋ ਤੇ
For apple, M for mango, B for ball, P for pineapple, B for ball, K for
B for ball.
candle, A for apple, L for leopard.
ਇੱਥੋਂ ਕਰ, ਇੱਥੋਂ ਆ ਹੱਥ ਇੱਥੋਂ ਕਰ
ਐਨ ਕਰਕੇ ਆ ਨਾ।
ਹੂੰ ਬਸ ਬਹੁਤ ਸੋਹਣਾ।
ਨਾ, ਇੱਥੋਂ ਫੜ ਕੇ
ਇਹ ਆਏ ਓਏ, ਹਾਂ ਕਰ ਦੋ, ਕਰ ਦੋ, ਉੱਪਰ ਕਰ ਦੋ, ਖੋਲ ਦੋ।
ਉਧਰ ਵੇ,
ਹੂੰ ਖੋਲੋ ਖੋਲੋ, ਹੌਲੀ ਹੌਲੀ ਟੁੱਟ ਨਾ ਜਾਵੇ, ਹੌਲੀ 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 ਹੌਲੀ।
ਇੱਕ ਮਿੰਟ, ਇੱਕ ਮਿੰਟ।
ਉਹ ਖਲੋ ਜਾ ਹਰਗੁਣ, ਟੁੱਟ ਜਾਣਾ ਉਹ ਫਿਰ।
ਹਰਗੁਣ ਦਾ ਸੈੱਟ ਨੈਕਲਸ।
ਨੈਕਲਸ ਕਹੋ।
ਹਰਗੁਣ ਦਾ ਨੈਕਲਸ, ਵਾਓ। ਪਹਿਲਾਂ ਮੈਂ ਪਾ ਕੇ ਦਿੰਨੀ ਆ।
ਨਹੀਂ, ਆਪੇ ਨਹੀਂ।
ਮੈਂ ਨਹੀਂ ਉਹ ਕਿਹੜਾ ਬਟੋ ਸਟੈਚੂ ਵਾਲਾ।
ਚਲੋ ਜੀ, ਆਏ ਓਏ ਪੁੱਤ ਸੋਹਣਾ ਬਣ ਗਿਆ।
ਐਨ ਕਰੋ।
ਐਨ ਕਰੋ, ਇੱਧਰ ਵੇਖਾਓ, ਐਨ ਮੂੰਹ ਕਰੋ, ਪਾਪਾ ਨੂੰ ਦਿਖਾ ਦਿਓ।
ਕਿੰਨੀ ਸੋਹਣਾ ਲਿਆਓ ਲਿਆਓ, ਬ੍ਰੈਸਲੇਟ ਵੀ ਪਾਈਏ।
ਆਏ ਓਏ, ਕੀ ਹੀ ਬਾਤ ਹੈ, ਸੋਹਣਾ ਹੀ।
ਖਲੋ ਕੇ ਉਧਰ ਵੇਖ, ਪਾਪਾ ਪਾਪਾ ਵੱਲ ਵੇਖ।
ਆ ਵੀ ਪਾਈਏ ਨਾ ਬ੍ਰੈਸਲੇਟ। ਬ੍ਰੈਸਲੇਟ ਵੀ ਪਾਈਏ ਹਰਗੁਣ ਨੂੰ।
ਇੱਧਰ ਪਾਓ ਨਾ। ਹਾਂ, ਰਿੰਗ ਵੀ ਪਾ ਲਓ, ਰਿੰਗ ਵੀ ਪਾ ਲਓ।
ਆਏ ਓਏ ਸੋਨਾ।
ਇੱਕ ਬਾਂਹ ਨੂੰ ਤਾਂ ਨਹੀਂ ਪੂਰਾ ਹੋਇਆ।
ਐਨ ਵੇਖੋ, ਐਨ ਵੇਖੋ ਹਰਗੁਣ। ਆਏ ਓਏ ਪੁੱਤ, ਸੋਨਾ ਬਣ ਗਿਆ ਈ, ਸੋਨਾ ਈ।
ਲਿਆ ਵੀ ਪਾਈ, ਲੈ ਉਤਾਰੀ ਜਾਂਦੀ ਹੈ। ਰਿੰਗ ਪਾਈ। ਕੀ ਕਰਦੀ ਹਰਗੁਣ ਤੂੰ? ਦੋਨੋਂ ਹੈਂਡ ਚ ਪਾ ਲਾ ਨਾ। ਉਹ ਵੀ ਫਿੰਗਰ ਕਰ।
ਇਹਦੇ ਵਿੱਚੋਂ ਹੋਇਆ ਹੋਣਾ ਕੋਈ ਨਾ।
ਇਹ ਨਹੀਂ ਚੀਜ਼
ਟਾਈਟ ਲੂਜ਼ ਆ ਨਾ, ਟਾਈਟ ਨਹੀਂ ਹੋਣੀ ਇਹ, ਹਨਾ?
ਇਹ ਨਹੀਂ ਹੋਣੀ ਆ।
ਟਾਈਟ ਨਹੀਂ ਹੋਣੀ। ਚੱਲ ਪਾਪਾ ਨੂੰ ਦਿਖਾ ਦੇ,
ਬਹੁਤ ਵਧੀਆ ਚੀਜ਼ ਹੈ।
ਮੰਮੀ ਕਹਿਣ ਡਈ ਆ ਵੀ ਇਹਦੀ ਬਾਂਹ ਇੱਕੋ ਕੰਮ ਕਰਨੀ।
ਦਾਦੀ ਨੂੰ। ਇੱਧਰ ਕਰ।
ਇਹ ਇਹ ਸ਼ੋਅ ਬਾਜੀ ਉੱਥੇ ਜਿੱਦਾਂ ਸ਼ੋਰੂਮ 'ਚ ਕਿੱਦਾਂ ਰੱਖਣ ਵਾਸਤੇ ਆ,
ਹਾਂ,
ਹੋਰ ਕੀ
ਮੇਰਾ ਤੇ ਐਂ ਬੜਾ ਚਾੜ ਚੜੂਗਾ।
ਨਾਲ ਵੇਖ ਲੈ,
ਆ? ਮੇਰੇ ਹਿਸਾਬ ਨਾਲ ਉੱਪਰ ਕਹੀਂ ਰੀਜ਼ਰ ਆ, ਕੀ ਚੱਕਰ ਆ?
ਉਧਰ ਵੇਖ ਲੋ।
ਆਹੋ, ਕਿੱਡਾ ਸੋਹਣਾ ਹੀ ਓਏ ਬਾਬੂ ਓਏ, ਕਿੱਡਾ ਪਾਪਾ ਨੂੰ ਦਿਖਾ ਦੇਣਾ।
ਵੇਖੋ।
ਦਾਦੀ
ਆਏ ਓਏ,
ਨੇਲ ਵੀ ਲੱਗ ਜਾਣੇ ਕੰਮ ਹੀ।
ਕਿਹਾ ਦਾਦੀ ਸੋਹਣਾ ਵਾ।
ਹਾਂ, ਸੋਹਣਾ।
ਉਹ ਬੜਾ ਸੋਹਣਾ ਹੀ, ਦਾਦੀ ਕਹਿੰਦੀ ਬੜਾ ਸੋਹਣਾ ਹੀ,
ਕਾਂਟੇ ਨਹੀਂ ਆਏ ਤੇਰੇ ਕੋਈ ਕਾਂਟੇ?
ਕਿ ਕਾਂਟੇ ਅਜੇ ਬਣਨੇ ਦਿੱਤੇ ਆ। ਕਹ ਤੁਸੀਂ ਕੰਨ ਬਣਾਓਗੇ, ਕਾਂਟੇ ਆ ਜਾਣਗੇ।
ਬੜਾ ਸੋਹਣਾ ਹੀ ਰਾਜੇ ਦਾ।
ਸੋਹਣਾ ਨਾ ਲੜੇ ਦੰਦ, ਸਹੀ ਗੱਲ ਲੜੀ ਐਵੇਂ ਲਵਾਲੇ ਯਾਰ।
ਮੈਂ ਬੜੇ ਵਧੀਆ।
ਵਧੀਆ ਕਲਾ, ਪਰ ਡੈਡੀ ਜੀ ਬੜਾ ਅਜੀਬ ਜਿਹਾ ਯਾਰ ਲੱਗਦਾ ਆ।
ਤੇ ਫਿਰ ਜੀ ਠੀਕ ਆ।
ਹਾਂ,
ਰੋਟੀ ਖਾਣ ਦਾ ਮੈਨੂੰ ਥੋੜਾ ਹੁਣ ਸਕੂਨ ਹੀ, ਨਹੀਂ ਤੇ ਮੈਂ ਤਾਂ ਤਰਲੇ ਲੈ ਕੇ ਇੱਧਰ ਟੁੱਟ ਕਦੀ ਇੱਧਰ ਹੀ ਇੱਧਰ ਇੱਕ ਪਾਸੇ।
ਦਿਖਾ ਦੇ ਦਾਦੀ ਨੂੰ, ਦਾਦੀ ਨੂੰ ਦਿਖਾ ਦੇ, ਦਾਦੀ ਨੂੰ ਦਿਖਾ ਦੇ।
ਰੋਟੀ ਖਾਂਦੀ ਅੱਜ ਹੁਣ ਤੇ ਖਾਣ ਦਾ ਸਕੂਨ
ਅਜੀਬ ਜਿਹਾ ਨੀ ਲੱਗਣਾ, ਖਿੱਚ ਨਹੀਂ ਡੈਡੀ ਜੀ ਚੰਡੀ।
ਲਿਆਓ।
ਨਹੀਂ ਚੰਗਾ।
ਉਹ ਦਿਖਾ ਦੇ, ਨੇਲ ਦਿਖਾ ਦੇ ਉਹ ਆਹ।
ਉਹ ਕਾਕੇ ਦੇ ਨੇਲ ਬੜੇ ਸੋਹਣੇ ਹੀ ਓਏ।
ਹਰਗੁਣ ਭਾਵੇਂ ਜੇ ਹੋਰ ਹਰਗੁਣ ਚੱਲ ਥੋੜੀ ਜਵਾਨ ਹੋ ਗਈ ਆ, ਜੇ ਥੋੜੀ ਛੋਟੀ ਹੁੰਦੀ ਭਾਵੇਂ ਕਹਿੰਦੀ ਇਹ ਨਹੀਂ ਸਾਡਾ ਦਾਦਾ ਹੈਂ। ਐ ਨੇਲ ਹਰਗੁਣ ਦੇ ਨੇਲ।
ਠੀਕ ਹੈ।
ਡੈਡੀ ਖਾਣੇ ਨੇ ਪਪੀਤਾ।
ਆ ਖਾਣਾ ਇੱਕ
ਇਹਨੂੰ ਠੰਡਾ ਹੋ ਗਿਆ।
ਡੈਡੀ ਹੁਣ ਜਿਹੜੇ ਬੀਜੇ ਹੋਏ ਨਾ, ਉਹ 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 ਲੱਥੇ ਆ ਪਪੀਤੇ।
ਲੈਣਾ।
ਡੈਡੀ ਲੱਥ ਕੇ ਚਾਰ ਪੰਜ ਕਿ ਨਹੀਂ?
ਅੱਜ ਦੋ ਲੱਥੇ।
ਨਹੀਂ, ਪਹਿਲਾਂ ਵੀ।
ਮੈਂ ਫਿਰ ਕਰੇ ਅੱਠ ਦਸ ਲਾ ਲਏ ਹੋਣੇ
ਹੂੰ
ਖਾ ਲਓ ਇੱਕ।
ਜੰਮੀ।
ਠੰਡਾ ਆ, ਖਾ ਲਓ, ਖਾ ਲਓ,
ਆ ਖਾ ਕੇ
ਖਾਓ ਖਾਓ। Very good.
ਬਹੁਤਾ ਹੀ ਸਵਾਦ ਹੀ ਡਨ।
ਮੇਰੇ ਤੇ ਹੱਥ ਹੀ ਬਰਫ਼ ਚ ਲੱਗ ਗਿਆ।
ਬਹੁਤਾ ਸਵਾਦ ਹੀ ਓਏ।
ਨਾ ਚਲੋ,
ਛਿੱਲੇ ਤੋਂ ਬਗੈਰ ਖਾਧਾ ਨਹੀਂ ਗਿਆ।
ਠਰਿਆ ਬੜਾ ਹਨਾ।
ਤੂੰ ਵੀ ਖਾ ਲਾ ਨਾ, ਤੈਨੂੰ ਵੀ ਠੰਡਾ ਬੀਪੀ ਘਟਿਆ ਤੂੰ।
ਖਾ ਲੈ, ਆ ਲੈ ਲੈ ਤੂੰ।